ਪਿਆਰੇ ਦਰਸ਼ਕੋ, ਜਿਹੜਾ ਤੁਸੀਂ ਆਹ ਪੌਦਾ ਦੇਖ ਰਹੇ ਹੋ, ਇਹ ਕਟਹਲ ਦਾ ਪੌਦਾ ਹੈ। ਇੰਗਲਿਸ਼ ਦੇ ਵਿੱਚ ਇਹਨੂੰ ਜੈਕ ਫਰੂਟ ਕਹਿੰਦੇ ਨੇ। ਇਹਦਾ ਜਿਹੜਾ ਫਲ ਹੁੰਦਾ ਕਾਫੀ ਵੱਡਾ ਹੁੰਦਾ, ਇਹਦੀ ਸਬਜ਼ੀ ਬਣਦੀ ਆ। ਆਮ ਤੌਰ ਤੇ ਆਪਣੇ ਇਹਨੂੰ ਕਟਹਿਰ ਵੀ ਕਹਿ ਦਿੰਦੇ ਨੇ। ਸੋ ਇਹ ਪੌਦਾ ਆਸਾਨੀ ਦੇ ਨਾਲ ਆਪਣੇ ਹੋ ਜਾਂਦਾ। ਇਹ ਜਿੱਥੇ ਫਲ ਦਿੰਦਾ, ਉੱਥੇ ਛਾਂ ਵੀ ਬਹੁਤ ਸੰਘਣੀ ਹੁੰਦੀ ਹੈ ਇਹਦੀ। ਸੋ ਇਸ ਨੂੰ ਤੁਸੀਂ ਖੇਤ ਦੇ ਵਿੱਚ ਜਾਂ ਆਪਣੇ ਖੁੱਲੇ ਜਗ੍ਹਾ ਕਿਤੇ ਵੀ ਲਗਾ ਸਕਦੇ ਹੋ। ਸੋ ਇਸ ਤੋਂ ਤੁਸੀਂ ਛਾਂ ਅਤੇ ਫਲ ਦੋਵੇਂ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਇਹਨਾਂ ਦੇ ਗੁਣਾਂ ਦੀ ਗੱਲ ਕਰੀਏ ਤਾਂ ਇਹ ਬਹੁਤ ਹੀ ਗੁਣਕਾਰੀ ਫਲ ਆ ਤੇ ਇਸ ਦੇ ਵਿੱਚ ਜਿਹੜਾ ਹੈਗਾ ਵਿਟਾਮਿਨ ਸੀ ਬਹੁਤ ਜ਼ਿਆਦਾ ਹੈਗਾ, ਬੀਪੀ ਨੂੰ ਕੰਟਰੋਲ ਕਰਦਾ, ਸ਼ੂਗਰ ਨੂੰ ਕੰਟਰੋਲ ਕਰਦਾ, ਟਾਈਪ ਟੂ ਸ਼ੂਗਰ ਜਿਹੜੀ ਹੈਗੀ ਆ ਉਸ ਨੂੰ ਕੰਟਰੋਲ ਕਰਦਾ। ਉਸ ਤੋਂ ਇਲਾਵਾ ਸਾਡੀ ਐਨਰਜੀ ਜਿਹੜੀ ਹੈਗੀ ਆ ਉਸ ਨੂੰ ਬੂਸਟ ਕਰਦਾ। ਉਸ ਤੋਂ ਬਿਨਾਂ ਸਾਡੀ ਜਿਹੜੀ ਸਕਿਨ ਹੈਗੀ ਆ ਉਸ ਨੂੰ ਗਲੋਈ ਰੱਖਦਾ ਇਹ। ਮਤਲਬ ਕਿ ਸਕਿਨ ਹੈਲਥ ਦੇ ਵਾਸਤੇ ਜਿਹੜਾ ਇਹਦਾ ਫਰੂਟ ਹੈਗਾ ਬਹੁਤ ਵਧੀਆ। ਕੱਚੇ ਦੀ ਇਹਦੀ ਸਬਜ਼ੀ ਬਣਦੀ ਆ, ਪੱਕਾ ਫਰੂਟ ਜਿਹੜਾ ਹੈਗਾ ਇਹਦਾ ਖਾਣ ਦੇ ਵਿੱਚ ਬੜਾ ਮਿੱਠਾ ਤੇ ਇਹਦੀ ਫਲ ਦੀ ਪੱਕੇ ਦੀ ਖੀਰ ਵੀ ਬਣਦੀ ਆ। ਸੋ ਇਸ ਕਰਕੇ ਜ਼ਰੂਰ ਇਹ ਪੌਦਾ ਆਪਣੇ ਘਰ ਦੇ ਵਿੱਚ ਲਗਾਓ। ਧੰਨਵਾਦ।